ਲਓ ਜੀ ਬਾਬਿਓ, ਪਹੁੰਚ ਗਏ ਆਪਾਂ ਏਜੰਸੀ। ਤੇ ਤੁਹਾਨੂੰ ਦੱਸਿਆ ਸੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਬਾਈ ਇਹਨਾਂ ਨੇ ਇਵੈਂਟ ਕਰਾਉਣਾ, ਇਹਨਾਂ ਦੇ ਇਕੱਠੇ ਹੋਏ ਹੋਏ ਨੇ ਰੂਟਾਵੇਟਰ, ਤਾਂ ਸੁਪਰ ਸੀਡਰ ਬੁੱਕ ਹੋਏ ਹੋਏ ਨੇ, ਉਹ ਦੇਣੇ ਆ। ਇੱਕ ਦਿਨ ਲੇਟ ਹੋ ਗਿਆ। ਤੇ ਆਹ ਦੇਖੋ ਜੀ, 5620 ਮਗਰ ਸੁਪਰ ਸੀਡਰ, ਇੱਧਰ 855 ਰੂਟਾਵੇਟਰ ਤੇ ਗਾਹਾਂ 605 ਅਰਜਨ, ਉਹਦੇ ਮਗਰ ਵੀ ਸੁਪਰ ਸੀਡਰ ਹੈ। ਗਾਹਾਂ 855 ਹੈ, ਉਹਦੇ ਮਗਰ ਵੀ ਸੁਪਰ ਸੀਡਰ ਹੈ। ਗਾਹਾਂ 3602 ਹੈ, ਉਹਦੇ ਮਗਰ ਵੀ ਸੁਪਰ ਸੀਡਰ ਹੈ ਜੀ। ਤੇ ਅੱਗੇ ਆ ਗਿਆ ਜੀ ਇੰਡੋ ਫਾਰਮ 3055, ਉਹਦੇ ਮਗਰ ਵੀ ਸੁਪਰ ਸੀਡਰ ਹੈ। ਇੱਧਰ ਖੜਾ ਜੀ ਆਹ 60 ਫਾਰਮ, ਇਹ ਰੂਟਾਵੇਟਰ ਆ, ਮੇਰੇ ਖਿਆਲ ਨਾਲ ਇਹ ਹੋਊਗਾ ਜੀ 9 ਫੁੱਟਾ, 9 ਫੁੱਟਾ ਹੋਊਗਾ, ਹਾਂ। ਤੇ ਉੱਧਰ ਇੱਕ 735 ਖੜਾ, ਉਹ ਵੀ ਸ਼ਾਇਦ ਸੁਪਰ ਸੀਡਰ ਲਈ ਆਇਆ। ਤੇ ਇੱਧਰ ਇਹਨਾਂ ਨੇ ਬਾਈ ਨੇ ਟੈਂਟ ਵਗੈਰਾ ਲਾਇਆ ਹੋਇਆ। ਆਹ ਜਗ੍ਹਾ ਸਾਰੀ ਜੇ ਤੁਸੀਂ ਪਹਿਲਾਂ ਪੁਰਾਣੀ ਵੀਡੀਓ 'ਚ ਦੇਖੀ ਹੋਊਗੀ ਤੇ ਭਰੀ ਪਈ ਸੀਗੀ ਸੁਪਰ ਸੀਡਰਾਂ ਨਾਲ ਤੇ ਆਪਣਾ ਰੂਟਾਵੇਟਰਾਂ ਨਾਲ। ਇਹ ਹੁਣ ਇਹ ਅੱਜ ਜਾਣਗੇ, ਮੇਰੇ ਖਿਆਲ ਨਾਲ ਹੋਣਗੇ ਵੀ 10 ਕੁ ਸੁਪਰ ਸੀਡਰ ਵਗੈਰਾ ਇਹਨਾਂ ਦੇ ਹੋਣਗੇ। ਤੇ ਦੋ ਤਿੰਨ ਆਹ ਇੱਧਰ ਖੜੇ ਆ, ਇੱਕ ਦੀ ਇੱਧਰ ਇਹ ਸੈਟਿੰਗ ਲੱਗੇ ਹੋਏ ਨੇ ਕਰਨ, ਜਸ਼ਨ ਲੱਗਿਆ ਹੋਇਆ ਇੱਧਰ। ਸਾਡੇ ਵਾਲਾ ਸ਼ੋਰ ਬੈਠਾ ਉੱਪਰ, ਜੱਗੂ ਦੇ ਮਾਮੇ ਦਾ ਮੁੰਡਾ, ਨਾ ਸੌਰੀ, ਭੂਆ ਦਾ ਮੁੰਡਾ। ਹਾਂ ਰੰਮੀ, ਸਤਿ ਸ੍ਰੀ ਅਕਾਲ। ਕਿਵੇਂ ਆ ਪ੍ਰੋਗਰਾਮ? ਕਿਵੇਂ ਆ ਮਹਾਂ ਪ੍ਰੋਗਰਾਮ ਅੱਜ? ਅੱਜ ਦੋ ਤਿੰਨ ਜਗ੍ਹਾ ਪ੍ਰੋਗਰਾਮ ਅੱਜ।
13 ਜਾਣੇ ਆ, 13 ਸੁਪਰ ਸੀਡਰ, ਕੋਈ ਰੋਟਾਵੇਟਰ।
13 ਜਾਣੇ ਹੈ?
13 ਜਾਣੇ।
ਠੀਕ ਆ। ਇੱਕ ਤਾਂ ਚੱਲਿਆ। ਆਹ ਚੱਲਿਆ ਇੱਧਰ 3602। ਟਾਇਰ ਮਸੀਂ ਓ ਲੱਗਦੇ ਟਰੈਕਟਰ ਦੇ। ਇੱਧਰ ਆਪਣੇ ਕੋਲ ਵੀ ਅੱਜ ਲਾਈਨ ਲੱਗੀ ਪਈ ਆ ਟਰੈਕਟਰਾਂ ਦੀ ਪੁਰਾਣਿਆਂ ਦੀ। ਜੱਗੂ ਉਹਨਾਂ ਨੇ ਵੀ ਦੋ ਤਿੰਨ ਲਿਆਂਦੇ ਨੇ ਹੋਰ ਟਰੈਕਟਰ, ਤੁਹਾਨੂੰ ਦਿਖਾਵਾਂਗੇ ਅੱਗੇ ਵੀਡੀਓ ਦੇ ਵਿੱਚ। ਇੱਕ ਆਪਣਾ ਆ ਜਾਣਾ ਜੀ ਅੱਜ, ਇੱਕ ਆਪਣਾ ਆ ਜਾਣਾ ਜੀ ਅੱਜ 5075, 75 HP ਜੀ, ਜਿਹੜਾ ਮੈਂ ਕੱਲ੍ਹ ਲੈ ਕੇ ਆਇਆ ਸੀ। ਰਾਤ ਨੂੰ ਹਨੇਰਾ ਹੀ ਹੋ ਗਿਆ ਮੈਨੂੰ ਆਉਂਦੇ ਨੂੰ, ਫਿਰ ਅੱਜ ਇਹ ਧੋਤਾ ਏ ਤੇ ਇਹਦੀ ਵੀ ਦਿਖਾਵਾਂਗੇ ਆਪਾਂ, ਅੱਜ ਡਿਲੀਵਰੀ ਦੀ ਵੀਡੀਓ ਪਾਵਾਂਗੇ। ਠੀਕ ਆ ਜੀ, ਇੱਥੇ ਹੀ ਲਾ ਕੇ ਧੋਤਾ ਇਹ। ਆ 5210 ਖੜਾ ਇੱਧਰ, ਇੱਧਰ ਆਹ 5039 ਖੜਾ ਜੀ, ਇਹ ਵੀ ਅੱਜ ਜਾਊਗਾ ਜੀ, 5050D two wheel. ਠੀਕ ਆ ਜੀ, ਗੇਅਰ ਪ੍ਰੋ ਆ ਇਹ V1। ਤੇ ਆਪਣੇ ਬਾਬਿਓ ਅੱਜ ਤਿੰਨੋਂ ਡੀਲਰਸ਼ਿਪਾਂ ਦੇ ਵਿੱਚੋਂ ਇੱਕ ਮੋਰਿੰਡੇ, ਇੱਕ ਇਹ ਆਹ ਆਪਣੀ ਰੋਪੜ ਤੇ ਇੱਕ ਭਾਗੋ ਮਾਜਰੇ ਲਾਂਡਰਾਂ ਸਾਈਡ ਤੇ, ਤਿੰਨੋਂ ਡੀਲਰਸ਼ਿਪਾਂ ਦੇ ਵਿੱਚੋਂ ਅੱਜ ਤਕਰੀਬਨ 12 ਜਾਂ 13 ਟਰੈਕਟਰ ਦੀ ਡਿਲੀਵਰੀ ਦੇਣੀ ਅੱਜ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਕੰਮ ਰੁਕਿਆ ਹੋਇਆ ਸੀਗਾ, ਸਰਾਧ ਚੱਲਦੇ ਸੀਗੇ। ਸੋ ਅਗਲਾ ਹਰੇਕ ਹੀ ਵਿਚਾਰ ਕਰਦਾ ਚੰਗੇ ਮਾੜੇ ਦਿਨਾਂ ਦੀ। ਕੋਈ ਵੀ ਅਗਲੇ ਨੇ ਚੀਜ਼ ਲੈਣੀ ਹੁੰਦੀ, ਕੋਈ ਪ੍ਰਾਪਰਟੀ, ਕੋਈ ਵੀ, ਅਗਲਾ ਦਿਨ ਦੇਖ ਕੇ ਹੀ ਉਹ ਕਰਦੇ ਆ, ਚਾਹੇ ਆਪਾਂ ਹੀ ਲਈਏ, ਕਰਦੇ ਆ ਬਹੁਤ ਵਿਚਾਰ। ਤੇ ਅੱਜ ਪਹਿਲਾ ਨਰਾਤਾ ਏ, ਉਹਦੇ ਕਰਕੇ ਅੱਜ ਕੰਮ ਜ਼ੋਰਾਂ ਤੇ ਆ ਸਾਰੇ ਪਾਸੇ, ਚੱਕਤਾ ਕੰਮ।
ਤੇ ਇੱਕ ਹੋਰ ਆਪਣੇ ਇੱਧਰ ਲਾ ਕੇ ਸੋਨਾਲੀਕਾ ਵਾਲਿਆਂ ਦੇ ਨਾਲ ਕਬੋਟਾ ਦੀ ਏਜੰਸੀ ਆ ਗਈ ਇੱਥੇ। ਇਹ ਪਹਿਲਾਂ ਉੱਧਰ ਬਾਹਰ ਸੀਗੀ ਪਰਲੀ ਸਾਈਡ, ਉਹ ਜਿਹੜਾ ਸਰਵਿਸ ਰੋਡ ਜਾਂਦਾ ਉੱਧਰ, ਉੱਧਰ ਸੀਗੀ ਇਹ। ਇਹਨਾਂ ਨੇ ਅੱਜ ਓਪਨਿੰਗ ਕੀਤੀ, ਅੱਜ ਇਹਨਾਂ ਨੇ ਪਾਠ ਰਖਾਇਆ ਹੋਇਆ, ਇੱਧਰ ਤੇ ਵੀ ਆਇਆ ਹੋਇਆ ਸੱਦਾ, ਇੱਧਰ ਵੀ ਮੱਥਾ ਵਗੈਰਾ ਟੇਕ ਕੇ ਆਉਂਦੇ ਆਪਾਂ, ਜਾਂਦੇ ਆ। ਤੇ ਬਾਕੀ ਜੱਗੂ ਨਾਲ ਮਿਲਾਉਂਦੇ ਤੁਹਾਨੂੰ। ਜੱਗੂ ਬੈਠਾ ਹੁਣ ਉੱਧਰ ਚਾਹ ਪਾਣੀ ਪੀ ਆਇਆ, ਇਹ ਸਮੋਸੇ ਦੋ ਤਿੰਨ ਇਹਨੇ ਢੇੜ ਤੇ ਖਾ ਲਏ। ਅੱਜ ਤਾਂ ਬਾਈ ਮੈਨੂੰ ਲੱਗਦਾ ਰੋਟੀ ਵੀ ਨਹੀਂ ਲੈ ਕੇ ਆਇਆ ਹੋਣਾ। ਦੇਖਦੇ ਆਂ, ਬਾਕੀ ਕਰਦੇ ਆਂ ਗੱਲਬਾਤ। ਬਾਈ ਜੀ, ਅੱਜ ਤਾਂ ਫਿਰ ਰੋਟੀ ਵੀ ਨਹੀਂ ਲਿਆਂਦੀ ਹੋਣਾ, ਤਾਂ ਦੋ ਤਿੰਨ ਜਗ੍ਹਾ ਪ੍ਰੋਗਰਾਮ ਹੈ।
ਨਾ ਬਾਈ।
ਪਹਿਲਾਂ ਸਤਿ ਸ੍ਰੀ ਅਕਾਲ ਦਾ ਬੁਲਾ ਦੇ ਵੀਰੇ।
ਰੋਟੀ ਬਾਈ ਸਤਿ ਸ਼੍ਰੀ ਅਕਾਲ ਜੀ ਬਾਈ।
ਮੈਂ ਹਾਂ, ਅੱਛਾ
ਦਾਦਾ ਵੀਰੇ, ਮੈਂ ਅੱਜ ਸਵੇਰੇ ਖਾ ਕੇ ਆਇਆ। ਨਾ ਮੈਂ ਨਾਲ ਲੈ ਕੇ ਆਇਆ। ਰਾਤ ਦੀ ਮੈਂ ਉਰਦੇ ਲੈਣ ਸਮਾਨ ਬਚਿਆ ਵਾ।
ਠੀਕ ਆ, ਠੀਕ ਆ।
ਜਿਹੜਾ ਬਚ ਗਿਆ ਸਮਾਨ ਝੋਲੇ 'ਚ ਪਾ ਕੇ ਦੇ ਜਾਣਾ।
ਨਾ ਨਾ, ਸਹੀ ਹੈ, ਸਹੀ ਹੈ। ਅੱਜ ਦੋ ਤਿੰਨ ਜਗ੍ਹਾ ਪ੍ਰੋਗਰਾਮ ਹੈ।
ਹਾਂ,
ਉਧਰ ਉਹਨਾਂ ਨੇ ਵੀ ਮੈਨੂੰ ਲੱਗਦਾ ਚਾਹ ਪਾਣੀ ਦਾ ਕਰਿਆ ਹੋਊਗਾ ਪ੍ਰੋਗਰਾਮ।
ਕਬੂਟਾ ਵਾਲੇ ਨੇ ਤਾਂ ਬਾਈ ਫਿਲਹਾਲ ਤਾਂ ਪਾਣੀ ਉਹ ਇਕੱਲਾ,
ਅੱਛਾ, ਚਾਹ ਹਲੇ ਆਈ ਨਹੀਂ
ਯਾਨੀ ਕਿ ਆਪਣਾ ਮਸਲਾ ਹੱਲ ਹੋ ਗਿਆ ਇੱਧਰ ਸਰਚ ਨੇ ਆਣਾ
ਇੱਧਰ। ਹਾਂ, ਤੂੰ ਤਾਂ ਵੀਰੇ ਲਾਇਆ ਇੱਧਰ ਸ਼ਿਫਟ ਇੱਕ ਇੱਕ ਹਲੇ ਹੋਰ ਲਾ ਕੇ ਜਾਊਗਾ ਇਹ।
ਇੱਧਰ ਜੱਟ ਲਾਇਆ। ਮੈਂ ਬਾਈ ਕੰਮ ਵੀ ਕਰਾ ਕੇ ਆਇਆ।
ਹੁਣ ਇਹ ਪਰਨਾ ਮੰਨ ਕੇ ਜਾ ਕੇ ਆਇਆ, ਫਿਰ ਇਹਨੇ ਭੇਸ ਬਦਲ ਕੇ ਪਰਨਾ ਖੋਲ ਕੇ ਵੀ ਕੋਈ ਪਛਾਣੇ ਨਾ।
ਨਹੀਂ ਬਾਈ, ਮੈਂ ਲਾਡੀ ਨਾਲ ਸ਼ਾਫਟਾ ਵਢਾ ਕੇ ਆਇਆ, ਕੰਮ ਕਰਾ ਕੇ ਆਇਆ।
ਹਾਂ, ਅੱਛਾ, ਕੰਮ ਵੀ ਕਰਾ ਕੇ ਆਇਆ।
ਠੀਕ ਹੈ, ਮੈਂ ਆਪਣਾ ਜਿਹੜਾ ਇੱਕ ਸਮੋਸਾ ਖਾਧਾ, ਇੱਕ ਬਰਫੀ, ਉਹਦਾ ਮੁੱਲ ਮੋੜਿਆ।
ਠੀਕ ਆ, ਠੀਕ ਆ, ਉਹਦਾ ਮੁੱਲ ਮੋੜਤਾ। ਠੀਕ ਆ। ਅੱਜ 13 ਜਾਣੇ ਆ ਇਹਨਾਂ ਦੇ ਸੁਪਰ ਸੀਡਰ ਵਿੱਚੇ ਉਹ।
ਅੱਜ ਤਾਂ ਬਾਈ ਨੇਰੀ ਉਠਾਲਤੀ 13 ਸੁਪਰ ਸੀਡਰ ਨਾ, ਸੁਪਰ ਸੀਡਰ ਵੀ ਹੈ, ਇੱਕ ਦੋ ਟਰੈਕਟਰ ਚਲੇ ਵੀ ਗਏ ਲੈ ਕੇ।
ਆਪਣੇ ਵੀਰੇ 13 ਟਰੈਕਟਰ ਜਾਣੇ ਅੱਜ ਤਿੰਨੇ ਡੀਲਰਸ਼ਿਪਾਂ ਤੇ।
ਹੈਂ, ਅੱਛਾ 13 ਟਰੈਕਟਰ।
ਹਾਂ, ਸਰਾਧਾ ਕਰਕੇ ਬੁੱਕ ਹੋਏ ਸੀਗੇ, ਰੁਕਿਆ ਹੋਇਆ ਸੀਗਾ ਕੰਮ।
ਉਹਨੇ ਸਵਰਾਜ ਵਾਲਿਆਂ ਦੇ ਪਾਤੇ ਹਾਰ
ਸਵਰਾਜ ਵਾਲਿਆਂ ਦੇ ਵੀ ਅੱਜ ਬਾਈ ਉੱਧਰ ਵੀ ਕੰਮ ਪੂਰਾ ਜ਼ੋਰਾਂ ਤੇ ਹੈ। ਨਰਾਤੇ ਹੁਣ ਸਟਾਰਟ ਹੋ ਗਏ। ਇੱਧਰ ਜੋਤ ਲੱਗਿਆ ਹੋਇਆ ਚੈੱਕ ਕਰਨ ਵੀ ਮੂੰਹ ਚੱਕਦਾ 855 ਕਿ ਨਹੀਂ।
ਮਾਰਨਾ ਦਾ ਵੀ ਪਾਣੀ ਕਰ ਦੇਣਾ ਫਿਰ।
ਇਹਨੂੰ ਹਰੇਕ ਚੀਜ਼ ਦਾ ਨਾ ਇਹਨੂੰ ਜੋਤ ਨੂੰ ਚਸਕਾ ਹਨਾ ਵੀ ਚਲਾ ਕੇ ਦੇਖਾਂ, ਜਾਂ ਇਹਨੂੰ ਸ਼ੌਂਕ ਹੈ ਇਹ ਚੀਜ਼ਾਂ ਦਾ, ਇਹ ਪੰਗੇ ਲੈਂਦਾ ਰਹਿੰਦਾ ਇਹ।
ਹਾਂ
ਚਲੋ ਵਧੀਆ ਗੱਲ ਆ, ਖੇਤੀ ਦੇ ਸੰਦਾਂ ਨਾਲ ਪਿਆਰ ਕਰਨਾ ਚਾਹੀਦਾ, ਵਧੀਆ ਗੱਲ ਹੈ।
ਅੱਜ ਉਰੇ ਫੇਰ ਤਾਂ ਉਹ ਹੋਇਆ ਵਾ, ਬਲੌਗਰਾਂ ਦਾ ਵੀ ਅੱਜ ਪੂਰਾ ਕੰਪੀਟੀਸ਼ਨ।
ਪੂਰਾ ਪੂਰਾ ਵੀਰੇ, ਅੱਜ ਦਾ ਬਲੌਗਰ ਤਕੜੇ ਹੋਏ ਫਿਰਦੇ ਆ, ਅੱਜ ਬਲੌਗ ਕੁੱਟਣੇ ਆ।
ਹਾਂ, ਹੁਣ ਤੈਂ ਜਾਣੇ ਇੱਕ ਹੋਰ ਹੁਣ।
ਹਾਂ,
ਉਧਰ ਹੈਪੀ ਸੋਚ ਰਿਹਾ ਕੰਟੈਂਟ।
ਹੈਪੀ ਕਿੱਥੇ ਆ? ਹੈਪੀ ਨਹੀਂ ਦਿਖਿਆ ਯਾਰ।
ਯਾਰ ਹੈਪੀ ਵੀ ਅੱਜ ਕੈਮਰਾ ਖੋਲੀ ਫਿਰਦਾ।
ਹੈਪੀ ਦਾ ਬਈ ਖੋਲੂਗਾ ਹੀ ਅੱਜ। ਹੈਪੀ ਦੇ ਹੁਣ ਸੋਹਣੇ ਸਬਸਕ੍ਰਾਈਬਰ ਹੋ ਗਏ।
ਹਾਂ,
ਆਹ ਮੈਨੂੰ ਲੱਗਦਾ ਬਾਈ ਵਾਲਾ ਟਰੈਕਟਰ ਆ ਨਾ
ਉਹ ਬਾਈ ਨਾਲ ਆ।
60। ਠੀਕ ਆ। ਸੋ ਆਇਆ ਝੱਟ ਉਹਦੀ ਸਮੋਸਿਆਂ ਦੀ, ਮੈਂ ਹਲੇ ਖਾਦੇ ਨਹੀਂ, ਮੈਨੂੰ ਹਲੇ ਤਾਂ ਥੋੜ੍ਹੀਆਂ ਗੱਲਾਂ ਘੱਟ ਆਉਂਦੀਆਂ, ਮੈਂ ਖਾ ਕੇ ਆਉਣਾ ਤੇ ਤੁਹਾਡੇ ਨਾਲ ਕਰਦੇ ਆ ਰਾਬਤਾ।
ਅੱਜ ਅਸੀਂ ਵੀ ਦੇਣੇ ਦੋ ਟਰੈਕਟਰ ਬਾਈ, ਦੋ ਅਸੀਂ ਵੀ ਦੇਣੇ ਅੱਜ
ਦੇਖੀ ਜਾ। ਹੈਂ, ਦੋ ਟਰੈਕਟਰ ਦੇਣੇ ਵੀਰੇ? ਕਿਹੜਾ ਇੱਕ ਤਾਂ 4x4?
ਬਾਈ। ਮੇਰਾ ਭਾਈ ਕਹਿੰਦਾ ਛੋਟਾ, ਕਹਿੰਦਾ ਬਾਈ ਤੂੰ ਪਰਨਾ ਬੰਨਿਆ ਕਰ ਵੀਰੇ।
ਹਾਂ, ਨਹੀਂ ਵਧੀਆ ਯਾਰ, ਸਹੀ ਆ,
ਫਿਰ ਇਹ ਮੇਰਾ ਛੋਟਾ ਵੀਰ ਆ, ਮੈਂ ਇਹਦੀ ਗੱਲ ਟਾਲ ਨਹੀਂ ਸਕਦਾ।
ਸਹੀ ਗੱਲ ਆ, ਮੰਨਣੀ ਚਾਹੀਦੀ ਆ।
ਕਹਿੰਦਾ ਬਾਈ ਤੂੰ ਰੋਡਾ ਵਧੀਆ ਨਹੀਂ ਲਾ ਰੱਖ, ਕਹਿੰਦਾ ਪਰਨਾ ਬੰਨਿਆ ਕਰ।
ਨਾ ਜੱਜਦਾ ਹੁੰਦਾ
ਜੱਜਦਾ ਨਾ ਪਰਨੇ।
ਇਹਨੇ ਬਾਈ, ਇਹਨੇ ਕਿਸੇ ਮਜਬੂਰੀ ਕਰਕੇ ਨੇ ਵਾਲ ਕਟਾ ਦਿੱਤੇ ਤੇ।
ਅੱਛਾ, ਹੁਣ ਫੇਰ ਰੱਖੇ ਆ?
ਇਹਦਾ ਪਿਛਲੇ ਸਾਲ ਜਿਹੜਾ ਐਕਸੀਡੈਂਟ ਹੋ ਗਿਆ, ਵਾਲ ਕਟਾ ਦਿੱਤੇ ਤੇ। ਮੈਂ ਇਹਨੂੰ ਕਿਹਾ ਯਾਰ, ਮੈਂ ਕਿਹਾ ਰਮੀ ਬਾਈ ਵਾਲ ਰੱਖ ਲੈ, ਇਹ ਮੰਨਦਾ ਨਹੀਂ ਤਾਂ।
ਉਹ ਤਾਂ ਹਾਂ, ਚਲੋ ਮਜਬੂਰੀ ਆ। ਹਾਂ ਹਾਂ, ਅੱਛਾ,
ਇਹਨੇ ਮੇਰੇ ਇੱਕ ਵਾਰ ਕਿਸੇ ਦੇ ਵਾਲ ਰੱਖ ਲਏ, ਮੁੜ ਕੇ ਵਾਲ ਨਹੀਂ ਕਟਾਏ।
ਠੀਕ ਆ। ਨਹੀਂ ਵਧੀਆ ਯਾਰ,
ਹੁਣ ਯਾਰ ਮੈਨੂੰ ਆਇਆ ਵੀ ਜੇ ਇਹਨੇ ਮੇਰੀ ਗੱਲ ਮੰਨੀ ਆ ਤਾਂ ਬਾਈ ਮੈਂ ਵੀ ਇਹਦੀ ਗੱਲ ਮੰਨਣੀ।
ਵੀ ਤੈਨੂੰ ਵੀ ਮੰਨਣੀ ਚਾਹੀਦੀ ਆ। ਹਾਂ, ਨਾ ਨਾ ਸਹੀ ਆ ਬਾਈ, ਠੀਕ ਆ।
ਆ ਹੁਣ ਬਾਈ ਵਾਲ ਮੈਂ ਵੀ ਰੱਖ ਲੈਣੇ ਆ।
ਤੇ ਉਧਰ ਜੋਤ ਦਾ ਵੀ ਕੰਮ ਸਟਾਰਟ ਹੋ ਗਿਆ ਜੀ, ਜੋਤ ਨੇ ਵੀ ਕੈਮਰਾ।
ਜੋ ਉਹਦਾ ਕੱਦਾ ਹੀ ਹੋ ਗਿਆ ਵਾ ਕੰਮ ਸਟਾਰਟ।
ਅੱਛਾ, ਆਹੋ ਜੋਤ ਪਹਿਲਾਂ ਮੱਲ ਮਾਰ ਗਿਆ।
ਮੈਂ ਨਹੀਂ ਹਜੇ ਕੰਮ ਸ਼ੁਰੂ ਕਰਿਆ।
ਤੈਂ ਤਾਂ ਫਿਰ ਇੱਕੋ ਜਗ੍ਹਾ ਖੜ ਕੇ ਬਣਾ ਲੈਣਾ ਨਾ, ਤੈਂ ਇੱਕੋ ਜਗ੍ਹਾ ਖੜ ਕੇ ਬਣਾ ਲੈਣਾ, ਮੈਂ ਹੁਣ ਸਾਰੇ ਪਾਸੇ ਦਿਖਾ ਦੇਣਾ ਨਾ।
ਹੈਂ, ਮੈਂ ਬਿਲਕੁਲ।
ਤੁਸੀਂ ਅੱਜ ਆਹ 4x4 ਦੇਣਾ ਵੀਰੇ?
ਹੈਂ, ਅਸੀਂ 4x4 ਇੱਕ ਦੂਆ ਦੇਣਾ
4x4 3055। ਬਾਬੇ ਆਹ ਦੇਖੋ ਇਹਨਾਂ ਦਾ ਇਹ 30 55 ਵੀਰੇ, ਇਹ 3055 NB ਆ, NB ਆ ਇਹ।
ਹਾਂ, ਤਿੰਨ ਸਿਲੰਡਰ ਵਾਲਾ।
ਇਹ 3 ਸਿਲੰਡਰਾਂ ਦੇ ਵਿੱਚ ਬਾਬੇ ਵੇਖੋ ਕਿੰਨਾ ਖੂਬਸੂਰਤ ਟਰੈਕਟਰ ਆ 4x4।
ਆਪਣੇ ਆਹ ਟਰੈਕਟਰ ਆਪਾਂ ਨੇ ਜਮਾਂ ਹੀ ਜਾਇਜ਼ ਰੇਟ ਤੇ ਦੇਣਾ ਬਾਈ,
ਕਿਹੜਾ ਵੀਰੇ? ਆਹ ਵਾਲਾ? ਠੀਕ ਆ,
ਓਨਲੀ 80,000 ਰੁਪਇਆ ਰੇਟ ਹੈ ਇਹਦਾ, ਓਨਲੀ 80,000।
ਓਨਲੀ ਓਕੇ, ਠੀਕ ਆ। ਟਾਇਰ ਵੀ ਠੀਕ ਆ ਤਕਰੀਬਨ, ਮਗਰਾੜ ਵਗੈਰਾ ਵੀ ਠੀਕ ਆ।
ਬੈਟਰੀ ਨਵੀਂ ਆ ਵੀਰੇ,
ਮੰਨ ਕੇ ਚਲੋ ਜਿਹਨੇ ਕੱਖ ਕੰਡੇ ਨੂੰ ਮਾੜੇ ਮੋਟੇ ਕੰਮ ਨੂੰ ਕੋਈ ਰੇਟ ਹੋਣਾ ਹੈ ਕੋਈ ਉਹ।
ਬੈਟਰੀ ਨਵੀਂ ਆ ਵੀਰੇ,
ਬੈਟਰੀ ਨਵੀਂ ਵੀਰੇ? ਠੀਕ ਆ, ਐਮਰੋਨ ਦੀ ਆ।
ਅਮਰੌਨ ਦੀ। ਹਾਂ,
ਓਕੇ, ਠੀਕ ਆ। ਬਾਕੀ ਬਾਈ ਤੁਸੀਂ ਹੁੱਕ ਤੋਂ ਅੰਦਾਜ਼ਾ ਲਾ ਸਕਦੇ ਵੀ ਟਰੈਕਟਰ ਬਹੁਤ ਘੱਟ ਚੱਲਿਆ ਹੋਇਆ ਕਿ ਨਹੀਂ ਜੱਗੂ?
ਕੀ ਹੋ ਗਿਆ ਜੀਨਾ ਦਾ? ਹੈਲੋ,
ਚਲੋ ਇੰਨਾ ਪੁਰਾਣਾ ਮਾਡਲ ਆ ਬਾਈ, ਚੱਲਿਆ ਤਾਂ ਹੋਊਗਾ ਅਗਲੇ ਨੇ, ਜਾਇਜ਼ ਜੀ ਗੱਲ ਆ ਵੀ ਘਰ ਖੜਾਉਣ ਨੂੰ ਤਾਂ ਲਿਆ ਨਹੀਂ ਕਿ ਨਹੀਂ ਜੱਗੂ? ਚਲਾਉਣ ਨੂੰ ਲੈਂਦਾ ਕੋਈ ਵੀ ਚੀਜ਼ ਅਗਲਾ, ਕੋਈ ਘੱਟ ਚਲਾ ਲੈਂਦਾ, ਕੋਈ ਜ਼ਿਆਦਾ ਵੱਧ ਚਲਾ ਲੈਂਦਾ। ਚਲੋ ਵੀ ਉਹ ਟਰੈਕਟਰ ਆਪਣਾ ਹੋ ਗਿਆ ਰੈਡੀ ਤੇ ਬੰਪਰ, ਛਤਰੀ, ਹੁੱਕ, ਡਰਾਵਲ ਜੋ ਵੀ ਇਹਨੂੰ ਸੱਸ ਉਹ ਲੱਗ ਗਈ ਆ, ਲਾਤੀ ਆਪਾਂ। ਤੇ ਪਵਨ ਬਾਈ ਲੱਗਿਆ ਵਾ ਉੱਧਰ ਹਾਰ ਪਾਉਣ। ਬਾਈ ਹਾਰ ਵੀ ਮਹਿੰਗਾ ਹੀ ਲਿਆਂਦਾ ਹੈ ਟਰੈਕਟਰ, ਮਹਿੰਗਾ ਬਾਈ, ਹਾਰ ਵੀ ਮਹਿੰਗਾ ਹੀ ਆਈ ਵਾ। ਇਹਨੂੰ ਤਾਂ ਬਾਈ ਇਹਦਾ ਤਾਂ ਹਾਰ ਸ਼ਿੰਗਾਰ ਕਾਫੀ ਕਰਕੇ ਭੇਜਾਂਗੇ। ਆ ਬੁਲਬੁਲੇ ਵਗੈਰਾ ਜੋ ਵੀ ਅਲਮ ਗੱਲਮ ਫੁੱਲ ਫਲ ਫੁੱਲ ਲਿਆਂਦੇ ਪਵਨ ਫੜ ਕੇ ਲਿਆਂਦੇ ਬਾਈ। ਇੱਕ ਟੈਂਟ ਦੀ ਘਾਟ ਰਹਿ ਗਈ, ਭਾਗੋ ਮਾਜਰੇ ਲੱਗਿਆ ਹੋਣਾ ਟੈਂਟ ਤਾਂ ਅੱਜ ਹਨਾ। ਤੇ ਇਹਦੇ ਬੰਦੇ ਆਉਣੇ ਵਾਲੇ ਆ, 1:30 ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ ਇਹਦੇ ਬੰਦਿਆਂ ਨੇ, ਆਹ 50 75 ਵਾਲਿਆਂ ਨੇ ਪਾਰਟੀ ਨੇ। ਤੇ ਆ ਵੀ ਪਹਿਲਾਂ ਬਾਈ ਕਹਿੰਦੇ ਸੀਗੇ ਵੀ ਕੱਲ੍ਹ ਨੂੰ ਲੈ ਕੇ ਜਾਵਾਂਗੇ, ਵੀ ਬੈਂਕ ਦਾ ਵੀ ਅੱਜ ਛੁੱਟੀ ਹੈ ਬੈਂਕਾਂ ਦੀ। ਤੇ ਬਾਕੀ ਹੁਣ ਫਿਰ ਸਲਾਹ ਬਦਲ ਗਈ, ਕਹਿੰਦੇ ਵੀ ਕੋਈ ਨਹੀਂ ਵੀ ਅੱਜੇ ਆਉਂਦੇ ਹਾਂ, ਅਸੀਂ ਅੱਜੇ ਲੈ ਕੇ ਜਾਵਾਂਗੇ। ਠੀਕ ਹੈ ਜੀ। ਤੇ ਇਹ ਉਹਦੀ ਆ 50 50 ਡੀ ਦੀ ਮੇਰੇ ਖਿਆਲ ਆ, 50 50 ਡੀ ਖੜਾ ਜੀ ਇੱਧਰ। ਤੇ ਆ 50 50 50 75 ਹੈ ਜੀ।
ਉਹਦੇ ਯਾਰ ਚਾਬੀ ਆਪਣੇ ਵਾਲਾ ਚੱਕ ਲਾ,
ਕੀ ਕੀ ਲੈ ਕੇ ਜਾਣਾ?
ਉਹ ਮੋਟਰਸਾਈਕਲ
ਉਹ ਲੈ ਜਾ, ਮੇਰੇ ਵਾਲਾ ਲੈ ਜਾ। ਡੱਬਾ ਲੈ ਕੇ ਆਉਣਾ ਤਾਂ ਬੰਦੇ ਸਾਡੇ ਕਾਲੇ ਇੰਨੇ ਨਾ।
ਲਓ ਜੀ ਬਾਬੇ, ਉਹ ਟਰੈਕਟਰ ਆਪਣੇ ਰੈਡੀ ਟੂ ਡਿਲੀਵਰੀ ਹੈ ਤੇ 5075 E ਤੇ 5050D party ਆਪਣੇ ਕੋਲ ਆ ਗਈਆਂ ਨੇ ਦੋਨੋਂ। ਤੇ ਜੋ ਵੀ ਕਾਗਜ਼ੀ ਕਾਰਵਾਈ ਹੁੰਦੀ ਹੈ, ਮਤਲਬ ਸਾਈਨ ਵਗੈਰਾ, ਅਸਟਾਮ, ਜੋ ਵੀ ਮਤਲਬ ਹੁੰਦਾ, ਚੈੱਕ ਭਰਨੇ ਹੁੰਦੇ ਜਾਂ ਕੈਸ਼ ਗਿਣਾਉਣਾ ਹੁੰਦਾ, ਉਹ ਕਰ ਰਹੇ ਆ, ਅੰਦਰ ਬੈਠੇ ਨੇ। ਠੀਕ ਹੈ ਜੀ। ਬਾਕੀ ਟਰੈਕਟਰ ਦੋਨੋਂ ਹੀ ਪੂਰੇ ਜ਼ਬਰਦਸਤ ਹੈ ਜੀ, ਕਾਮਯਾਬ ਟਰੈਕਟਰ ਹੈ। ਇਹ ਹੁਣ 3 ਸਪੀਡ ਦੇ ਵਿੱਚ ਆ ਗਿਆ, ਪਹਿਲਾਂ 2 ਸਪੀਡ 'ਚ ਸੀਗਾ। ਤੇ 5075 ਵੀ 3 ਸਪੀਡ 'ਚ ਹੈ ਜੀ, PR gear ਹੈ, ਜਿਹਨੂੰ ਸ਼ਟਲ ਗੇਅਰ ਕਹਿ ਦਿੰਦੇ ਦੂਜੀ ਆਪਾਂ ਭਾਸ਼ਾ ਦੇ ਵਿੱਚ, ਉਹ ਹੈ ਜੀ ਇਹ। ਤੇ ਬਾਕੀ ਤੁਹਾਨੂੰ ਜਿਨ੍ਹਾਂ ਨੇ ਲੈਣਾ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਆਪਾਂ। ਲਓ ਜੀ ਬਾਬਿਓ, ਤੇ ਸ਼ਾਮ ਹੋ ਗਈ, ਟਰੈਕਟਰ ਦੇ ਦਿੱਤੇ ਇਹਨਾਂ ਨੇ ਮਗਰ ਤੇ ਮੈਂ ਗਿਆ ਹੋਇਆ ਸੀ ਥੋੜ੍ਹਾ ਜਿਹਾ ਕੰਮ। ਤੁਸੀਂ ਚਲਾਕੀ ਸੀਗਾ, ਗਰੀਬ ਨੂੰ ਤੁਸੀਂ ਕੰਮ ਭੇਜ ਕੇ। ਹੈਲੋ ਮੈਨੇਜਰ ਸਾਹਿਬ।
ਹਾਂਜੀ।
ਟਰੈਕਟਰ ਤੁਸੀਂ ਮਗਰ ਤੇ ਆਪ ਦੇ ਦਿੱਤੇ ਹੈ, ਮੈਂ ਰਹਿ ਗਿਆ ਵੀਡੀਓ ਬਣਾਉਣ ਤੇ ਵੀਰੇ।
ਪਤਾ ਨਹੀਂ ਲੱਗਿਆ ਤੇਰਾ ਕਿੱਥੇ ਦਾ।
ਮੈਂ ਦੱਸ ਕੇ ਤਾਂ ਗਿਆ ਵੀਰੇ ਵੀ ਮੈਂ ਕੰਮ ਚੱਲਿਆ।
ਮੈਨੂੰ ਨਹੀਂ ਦੱਸ ਕੇ ਗਿਆ ਬਾਈ।
ਬੈਗ।
ਚਲੋ ਕੋਈ ਨਹੀਂ।
ਜੱਗੂ ਨੂੰ ਫੜਾ ਦਿਓ।
ਹਾਂ, ਇਹ ਬੈਗ ਬਾਈ ਜੱਗੂ ਤੇਰਾ ਮੇਰੇ ਕੋਲ ਆ, ਇਹ ਤੈਨੂੰ ਮਿਲਣਾ ਨਹੀਂ ਹੁਣ ਅੱਜ ਦੇ ਬਾਅਦ, ਠੀਕ ਆ? ਚਾਰ ਬੰਦੇ ਗਵਾਹ ਏ।
ਬਲੌਗਰਾਂ ਦੀ।
ਹਾਂ, ਅੱਜ ਲੜ ਪਏ ਤੇ ਹੈਂ। ਇਹ ਇੱਕ ਤਾਂ ਮੁੰਡਾ ਬਿੱਲੀਆਂ ਦੀ ਅੱਖਾਂ ਵਾਲਾ ਏ ਤੇ ਇੱਕ ਮੁੰਡਾ ਹੋਰ ਆ ਜਿਹੜਾ ਮੁਖੀਆ ਮੁਖੀਆ ਕਹਿੰਦੇ ਜਿਹਨੂੰ, ਦੋਨੇ ਲੜ ਪਏ ਸੀਗੇ। ਉਹ ਜ਼ਿਆਦਾ ਲੜਿਆ, ਕਹਿੰਦਾ ਤੁਸੀਂ ਆਪਣਾ ਬਲੌਗ ਬਣਾ ਲੈਂਦੇ, ਮੇਰਾ ਸਾਲੇ ਬਣਾਉਣ ਨਹੀਂ ਦਿੰਦੇ। ਐਂ ਕਹਿੰਦਾ, ਨਹੀਂ ਬਣਾਉਣਾ ਕਹਿੰਦਾ ਅੱਜ ਦੇ ਬਾਅਦ ਬਲੌਗ।
ਰਿਕਾਰਡਿੰਗ ਦੀ ਵੀ ਹੋਈ ਵੀ ਹੈ।
ਇਹ ਪਵਨ ਵਾਲੇ ਬਲੌਗ ਚ ਹੋਈ ਵੀ ਆ। ਚਲੋ ਵੀ ਫਿਰ ਮਿਲਦੇ ਆ ਅਗਲੇ ਬਲੌਗ 'ਚ, ਜਦ ਤੱਕ ਦਿਓ ਇਜਾਜ਼ਤ। ਤੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਨਾ ਲੱਗੀ ਤਾਂ ਡਿਸਲਾਈਕ ਕਰ ਦਿਓ, ਕਮੈਂਟਾਂ 'ਚ ਦੱਸ ਦਿਆ ਕਰੋ, ਆਪਾਂ ਉਦਾਂ ਦੀ ਵੀਡੀਓ ਬਣਾ ਦਿਆ ਕਰਾਂਗੇ। ਠੀਕ ਹੈ ਜੀ, ਆਪਣਾ ਤੁਹਾਨੂੰ ਪਤਾ ਹੀ ਆ, ਸਿੱਧਾ ਜਿਹਾ ਹਿਸਾਬ ਆ। ਠੀਕ ਆ ਬਾਬਿਓ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।